ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਮਦਨ ਘੋੜੇਲਾ। ਤਸਵੀਰਾਂ ਫਾਜ਼ਿਲਕਾ ਦੇ ਸਿਟੀ ਥਾਣੇ ਤੋਂ ਹੈਗੀਆਂ ਨੇ, ਜਿੱਥੇ ਪੰਜਾਬ ਪੁਲਿਸ ਨੇ ਅੱਜ ਪੰਜ ਮੋਟਰਸਾਈਕਲ ਬਰਾਮਦ ਕੀਤੇ ਨੇ। ਚਾਰ ਚੋਰਾਂ ਤੋਂ ਬਰਾਮਦ ਕੀਤੇ ਹੋਏ ਮੋਟਰਸਾਈਕਲ ਤੁਹਾਨੂੰ ਦਿਖਾਏ ਜਾ ਰਹੇ ਨੇ। ਇਹ ਚਾਰੋਂ ਫਾਜ਼ਿਲਕਾ ਬਾਰਡਰ ਦੇ ਪਿੰਡ ਨੂਰ ਸ਼ਾਹ ਦੇ ਦੱਸੇ ਜਾਂਦੇ ਨੇ। ਇਹਨਾਂ ਦੀ ਉਮਰ ਵੀ ਕੋਈ ਖਾਸ ਹੈ ਨਹੀਂ। SHO Sachin Kamboj ਨੇ ਦੱਸਿਆ ਕਿ ਪਿੰਡੋਂ ਇੱਕ ਮੋਟਰਸਾਈਕਲ ਤੇ ਚੱਲਦੇ ਸੀਗੇ ਤੇ ਵਾਪਸ ਦੋ ਮੋਟਰਸਾਈਕਲ ਤੇ ਜਾਂਦੇ ਸੀਗੇ। ਪੁਲਿਸ ਨੇ ਛਾਨਬੀਨ ਜਾਰੀ ਰੱਖੀ ਹੈ, ਹੋਰ ਵੀ ਇਹਨਾਂ ਤੋਂ ਬਰਾਮਦਗੀ ਹੋ ਸਕਦੀ ਹੈ।
ਚਾਰ ਚੋਰ ਪਕੜੇ ਗਏ ਨੇ, ਜਿਹਦੇ ਸੰਬੰਧੀ ਸਾਡੇ ਵੱਲੋਂ ਜਿਹੜਾ ਮੁਕੱਦਮਾ ਨੰਬਰ 20 ਮਿਤੀ 30/1/2026 ਅੰਡਰ ਸੈਕਸ਼ਨ 303, 317 ਦੇ ਤਹਿਤ ਜਿਹੜਾ ਦਰਜ ਕੀਤਾ ਗਿਆ ਹੈ। ਜਿਹਦੇ ਵਿੱਚ ਸਾਡੇ ਵੱਲੋਂ ਜਿਹੜੇ ਦੋਸ਼ੀ ਹੈਗੇ ਜਗਜੀਤ ਸਿੰਘ ਉਰਫ ਸੰਨੀ ਪੁੱਤਰ ਸਤਪਾਲ ਸਿੰਘ, ਉਮਰ ਕਰੀਬ 24 ਸਾਲ ਹੈ, ਕਮਲਜੀਤ ਉਰਫ ਕੱਬੀ ਪੁੱਤਰ ਅਵਤਾਰ ਸਿੰਘ, ਉਮਰ ਕਰੀਬ 20 ਸਾਲ, ਰਿੰਕੂ ਪੁੱਤਰ ਕਸ਼ਮੀਰ ਸਿੰਘ, ਉਮਰ ਕਰੀਬ 20 ਸਾਲ, ਸੰਜੇ ਪੁੱਤਰ ਸਤਪਾਲ ਸਿੰਘ ਵਾਸੀ ਨੂਰਸ਼ਾਹ, ਉਮਰ ਕਰੀਬ 24 ਸਾਲ। ਇਹਨਾਂ ਪਾਸੋਂ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਕਰੀਬ ਪੰਜ ਬਾਈਕ ਜਿਹੜੇ ਰਿਕਵਰ ਕੀਤੇ ਗਏ ਨੇ।
ਇਹ ਸਰ ਕਿੱਥੋਂ ਪਕੜਿਆ ਜੀ ਇਹਨਾਂ ਨੂੰ, ਕਿਵੇਂ ਪਤਾ ਲੱਗਿਆ ਵੀ ਇਹ ਚੋਰ ਚੋਰੀ ਕਰਦੇ?
ਇਹ ਸਾਡੇ ਵੱਲੋਂ ਜਿਹੜਾ ਮੁਖਬਰੀ ਮਿਲੀ ਸੀ, ਉਹਦੇ ਮੁਖਬਰੀ ਦੀ ਇਤਲਾਹ ਤੇ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਕਿ ਇਹ ਜਿਹੜੇ ਚੋਰੀ ਦੇ ਬਾਈਕ ਜਿਹੜਾ ਇੱਦਾਂ ਚੋਰੀ ਕਰਦੇ ਨੇ।
ਕਿੱਥੋਂ ਕਿੱਥੋਂ ਸਰ ਚੋਰੀ ਹੋਏ ਹੋਣਗੇ ਇਹ ਬਾਈਕ?
ਇਹ ਬਾਈਕ ਜਿਹੜੇ ਫਾਜ਼ਿਲਕਾ ਤੇ ਅਬੋਹਰ ਦੇ ਵਿੱਚੋਂ ਇਹਨਾਂ ਨੇ ਜਿਹੜੇ ਚੋਰੀ ਕੀਤੇ ਨੇ।
ਇਹ ਕਰਦੇ ਕਿਵੇਂ ਸੀ ਸਰ ਇਹ ਚੋਰੀ ਮਤਲਬ?
ਇਹ ਜਿਵੇਂ ਇੱਕ ਪਿੰਡੋਂ ਜਿਵੇਂ ਆ ਜਾਣਾ ਇਹਨਾਂ ਨੇ ਤੇ ਇੱਕ ਬਾਈਕ ਤੇ ਆਪ ਆਉਣਾ, ਨਾਲ ਇੱਕ ਜਣੇ ਦੋ ਜਣੇ ਆਉਣਾ ਇਹਨਾਂ ਨੇ, ਇੱਕ ਦੇਖ ਲੈਣਾ ਕਿ ਕੋਈ ਵੀ ਮੋਟਰਸਾਈਕਲ ਖੜਿਆ ਕਿਸੇ ਸੁਨਸਾਨ ਜਗ੍ਹਾ ਤੇ, ਉੱਥੋਂ ਜਿਹੜਾ ਇਹਨਾਂ ਨੇ ਚੋਰੀ ਕਰ ਲੈਣਾ।
ਛੁਪਾਏ ਹੋਏ ਸੀ ਸਰ ਇਹਨਾਂ ਨੇ ਕਿਤੇ?
ਹਾਂਜੀ।
ਇਹਨਾਂ ਦਾ ਆਪਸ 'ਚ ਕੀ ਰਿਸ਼ਤਾ ਹੈ ਜੀ?
ਇਹਨਾਂ ਵਿੱਚ ਜਿਹੜੇ ਦੋ ਤਾਂ ਇਹ ਰੀਅਲ ਬ੍ਰਦਰ ਹੀ ਹੈਗੇ ਆ, ਬਾਕੀ ਇਹ ਚਾਰੋਂ ਹੀ ਇੱਕੋ ਪਿੰਡ ਦੇ ਹੈਗੇ ਨੇ।
ਸਰ ਇਹ ਕੋਈ ਸਾਹਮਣੇ ਆਇਆ ਕਿਉਂ ਕਰਦੇ ਸੀ ਸਰ ਇਹ?
ਇਹ ਜਿਹੜਾ ਨਸ਼ੇ ਦਾ ਕਾਰੋਬਾਰ ਕਰਦੇ ਸੀ ਤੇ ਜਿਹੜਾ ਇਹਨਾਂ ਪਾਸ ਨਹੀਂ, ਇਹ ਪੜ੍ਹਦਾ ਕੋਈ ਵੀ ਨਹੀਂ ਇਹਨਾਂ 'ਚ।
ਬਿਜ਼ਨਸ ਨਾਲ ਕਰਦੇ ਸੀ ਜੀ? ਠੀਕ ਹੈ ਜੀ।